ਦੋਸਤੋ ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ ਬੜਾ ਹੀ ਮੈਂ ਕਹਿੰਨਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇੜੀ ਸਾਡੇ ਭਾਰਤ ਦੀ ਧੀ ਕੰਗੜਾ ਨੋਟ ਜਿਹੜੀ ਹਿਮਾਚਲ ਮੰਡੀ ਤੋਂ ਐਫਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에ਰਪੋਰਟ ਦੇ ਉੱਤੇ ਮੈਂ ਇੱਕ ਗਿੰਦਾਬਾਦ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਫ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਫ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਫ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਤਾ ਸਾਡੀ ਐਮਪੀ ਕਮਲਾ ਮੋਦੇ ਭਾਰਤ ਦੀ ਬੇਟੀ ਤੇ ਕਿਤਾ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਨਾ ਸੀਆਈਐਸ ਆਫ ਦੀ ਕੌਨਸਟੈਂਟ ਹੁੰਦੀ ਹੈ ਉਹ ਕੋਈ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਹੁੰਦੀ ਕਿਹੜੀ ਵਿਚਾਰਧਾਰਾ ਸੀ ਜਿਉਂ ਜਦੋਂ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਰਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ ਕੰਗਣਾ ਨੋਥ ਸਾਡੇ ਭਾਰਤ ਦੀ ਧੀ ਸਾਡੇ ਭਾਰਤ ਦੀ ਬੇਟੀ दोस्तों मेरी एक गाल है मैं गलना चाह मे पता है समर्थन जरूर कंगना रनौत के साथ हैं पूरा मैं कहना सोशल मीडिया भर दो तो, जो तीक सच्चे देश भगत हो देश प्रेमी हो एक एम पी कंगना रनौत हमला होना बहुत वीडी गल है तो तो हिंदू धी है हिंदुस्तान हिंदु पूरा, पूरा वर्ल्ड तेरे साथ है भर दो, दो जेड़े दुश्मन ने जेड़े दुश्मन सोच रहे हैं जे खाली कट्टवादी लोग ਜਿਹੜੇ ਸੋਚਦੇ ਨੇ ਹਮੇਸ਼ਾ ਇਹ ਨਾ ਤੇ ਹਮਲੇ ਕੀਤੇ ਜਾਣਾਂ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਵੀ ਹੈ ਸ਼ੇਰ ਵੀ ਕੰਗਲਾ ਮੋਰ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਵੀ ਨੂੰ ਸਪੋਰਟ ਰਹਿਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕੀ ਉਹ ਪੰਜਾਬ ਦੇ ਵਾਸੀ ਵੀ ਪੂਰੀ ਡੱਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਲਾ ਮੋਰ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ कि भारत की बेटी हिमाचल की बेटी हम आपके साथ हैं फिर मजा आऊगा दोस्तों गल शुरू करिए कि अपने आप नेफ कि गिनीए बड़ा बड़ा विचार तुम देखो मेरी सोशल मीडिया के मेरे पेज के कि मैं किन्ने ही देखो गलत कमेंट गलत धमकिया दें दे जानों मारन दिया लखा फोन आंदा रोज का पर शेर परवाह नहीं करता ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਮੋਦੀ ਤੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿਤੋਂ ਸੇਫ ਆ ਸੀ ਲੋਕ ਕਿਤੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਅਹੁਦਾ ਐਮਪੀ ਹੈ ਕਿਤੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬਣਨਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਮੋਦੀ ਅਸੀਂ ਬਣਨਾ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਤੰਗ ਨਾ ਕਰੋ ਦਾ ਸਾਥ ਦਿਓ ਔਰ ਜਿਨੇ ਖੱਪੜ ਮਾਰਿਆ ਉਹਦਾ ਵੱਟੋਂ ਵੱਟ ਵਿਰੋਧ ਕਰੋ ਅਨੁਮੋਦੀ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਇਹ ਉਹ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇ ਨੂੰ ਪਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਗੀ ਵੀ ਹੈ ਕਿ ਕੰਮ ਨਾਲ ਰੋਂਥਪੜ ਮਾਰੇ ਕੋਚ ਤੱਕੜਵਾ ਵੀ ਸਮਝਾ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਮਝਾ ਦੇਖੋ ਕਿਦਾਂ ਸਮਰਥਨ ਕਰ ਰਹੇ ਨੇ ਕਿਦਾਂ ਉਸ ਸੀਆਈਐਸ ਬੀ ਜਿਹੜੀ ਲੇਡੀਆਂ ਹੈ ਜਿਹੜੀ ਪੁਲਿਸ ਅਫਸਰ ਦੀ ਉਹਦਾ ਉਹਨਾਂ ਸਮਰਥਨ ਕਰ ਰਹੇ ਨੇ ਮੈਂ ਕਹਿੰਦਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਇਸ ਦਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਕੱਟੜਵਾਦੀ ਲੋਕ ਬਾਰਾ ਉਸ ਤੋਂ ਸਮਰਥਨ ਕਰ ਰਹੇ ਨੇ ਕਿਉਂ ਐਮਪੀ ਆ ਸਾਡੇ ਸਾਡੇ ਦੇਸ਼ ਦੀ ਐਮਪੀ ਹੈ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਅਰੇ ਤੁਸੀਂ ਬਾਹਰ ਕੇ ਕੇ ਬੈਠੇ ਹੋ ਲੋ ਇਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਸਾਡੇ ਵਪਾਰੀ ਨੂੰ ਨੁਕਸਾਨ ਨਹੀਂ ਹੁੰਦਾ ਤੁਸੀਂ ਦੇਖੋ ਮੈਂ ਕਿਹੜਾ ਸਰਕਾਰਾਂ ਵੀ ਦੇਖੋ ਕਿੰਦਾ ਚੁੱਪ ਹੈ ਚਲੋ ਸੈਂਟਰ ਜੇ ਬੈਠੀ ਬਾਹਰ-ਬਾਹਰ ਸਰਕਾਰ ਹੈ ਬਾਹਰ-ਬਾਹਰ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਮਪੀ ਸੀ ਕਮਨਨ ਰੌਤ ਉਹ ਇੱਕ ਵੀ ਮੰਤਰੀ ਬਾਹਰ-ਬਾਹਰ ਸਰਕਾਰ ਦਾ ਇੱਕ ਵੀ ਲੀਡਰ ਇੱਕ ਵੀ ਬੰਦਾ ਪਾਰ ਦਾ ਕੋਈ ਵੀ ਕੰਗਨਾ ਦੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾਂ ਪੰਜਾਬ 'ਚ ਰਹਿੰਦੇ ਆਪਾਂ ਭਾਰਤ 'ਚ ਰਹਿੰਦੇ ਆਪਾਂ ਹੀ ਬਾਦੂ 'ਚ ਰਹਿੰਦੇ ਆ ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾਂ ਹਿੰਦੂਸਤਾਨੀ ਆ ਮੈਂ ਪਾਰ ਦਾ ਵਾਸੀ ਆ ਮੈਂ ਪੰਡਾ ਰਣੋ ਦੀ ਸਪੋਰਟ ਕਰਦਾ ਮੇਰਾ ਭਾਰਤ ਸਪੋਰਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜੇਕਰ ਮੇਰੀ ਹਿੱਪੜੀ ਦੀ ਟੀਮ ਨੂੰ ਕੰਗਨਾਰ ਲੋਕ ਨੂੰ ਪਿਆਰ ਕਰਦਾ ਹੈ ਉਹ سپورਟ ਕਰਨਗੇ ਪੂਰੀ ਪੂਰੀ ਮੈਦਾਨਾਂ 'ਚ ਸੋਸ਼ਲ ਮੀਡੀਆ 'ਤੇ ਆਏਗੀ ਕੰਗਨਾਰ ਲੋਕ ਹਮ ਤੁਹਾਡੇ ਸਾਥ ਹੈ ਐਦਾਂ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਰ ਹੱਦ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਦਾ ਲੈ ਬੀਜੇਪੀ ਲੀਡਰਾਂ ਲਈ ਇਹ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਹੈ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਗੱਲ ਕਰਦਾ ਹਾਂ हिमाचल हमले होने शुरू हो गए कल सा रोज एम पी जी मंडी तो सीते हमला होया अग अपने आप नो से नहीं है मैं एक बेनती करता भारत सरकार तू तो, एक बेनती कर मोदी साहब को मोदी साहब ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਜਦੋਂ ਠੁਕਣਾ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਦੀ ਪਰਕਰ ਹੈ ਔਰ ਤੁਹਾਨੂੰ ਸੀਟ ਜਿੱਤਾਈ ਹੈ ਤੁਹਾਨੂੰ ਸੀਟ ਦਿੱਤੀ ਉਹਨੇ ਜਿੱਤ ਕੇ ਮੰਡੀ ਦੀ ਤੁਸੀਂ ਹਲੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਆਂ ਅਸੀਂ ਚਾਹੁੰਦੇ ਆਂ ਮੈਂ ਦੇਸ਼ ਭਗਤ ਆ ਮੈਂ ਆਪਣੇ ਦੇਸ਼ ਲਈ ਖੋਲਦਾ ਮੈਂ ਆਪਣੇ ਦੇਸ਼ ਲਈ ਆਪਣੇ ਦੇਸ਼ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਿਲਦਾ ਰਹੇ ਕੁਝ ਟੱਕੜਵਾਦੀ ਬੋਲ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੀਰਾਂ ਨੂੰ ਸਬੂਤੰਕ ਕੀਆ ਜਾਂਦੇ ਰਹਿੰਦੇ ਆ ਕਾਲੇ ਪਿੱਛੇ ਜਿਹੜੇ ਲੋਕ ਇੱਥੇ ਨਿੱਕ ਨੂੰ ਨੂੰ ਗੁੰਮਰਾਹ ਕਰਦੇ ਸਿਰਫ ਪੈਸੇ ਦੀ ਲਾਲਸਾ ਦੇ ਲੇਕੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ ਹਿੰਦੂ ਹੋ ਜੋ ਹਿੰਦੂ ਵਿੱਚ ਤਾਕਤ ਬਣ ਜੋ चुनाव के हिंदुओं ने इनकी ताकत नहीं दिखाई कि जिनी सी चाहती प्यारिंदू एक ताकत एक ताकत अभी होकर दिखाई है और जानते वाली मैं एक तो बेनती करता वा दोस्तों जेड़ा भी वर्कर जो भारत का बेटा बेटी जो बजुर्ग प्यार करता ਤੇ ਕੰਗਨਾਰ ਲੋ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਔਰ ਇੱਕ ਜੀ ਮੈਂ ਹੋਰ ਕਿਹੜਾ ਚਾਹਾਂ ਚਾਹਦੇ ਜਾਂਦੇ ਜਾਂਦੇ ਕੀ ਜਿਹੜੀ ਸੀਐਸਸੀਐਸ ਦੀ ਜਵਾਨ ਸੀਗੀ ਜਿਹਦੀ ਕੱਟੜਵਾਦੀ ਸੋਚ ਸੀਗੀ ਦੇਖੋ ਉਸ ਕੋਲੀ ਕੱਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਪਿਜਲਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੈਤਸੈnik ਹਰ ਹਿੰਦੂ ਜਿਹੜਾ ਪੰਗਣਾ ਔਰ ਲੋਧ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਗਰੇਡੀਸ ਠੀਗੀ ਜਿਹਨੇ ਕੰਮਣਾ ਔਰ ਲੋਧ ਤੇ ਥੱਪੜ ਮਾਰਿਆ ਸੀਐਸਐਸ ਬੀਓ ਨੇ ਪੂਰੇ ਪੰਜਾਬ ਦਾ ਇੱਕ ਰੋਲ ਕੀਤਾ ਰਵੇ ਔਰ ਉਹਦੇ ਪੁੱਤਰੇ ਸਾਰੇ ਜਾਣ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ